ਸਤਿ ਸ੍ਰੀ ਅਕਾਲ ਦੋਸਤੋ, 31 ਮਾਰਚ ਨੂੰ, 31 ਮਾਰਚ ਵਾਲੇ ਦਿਨ ਇੰਡੀਆ ਗਠਬੰਧਨ ਦੀ ਮਹਾਂ ਰੈਲੀ ਹੋਈ ਦਿੱਲੀ ਵਿਖੇ ਤੇ ਮੇਰਠ ਵਿੱਚ ਰੱਖੀ ਨਰਿੰਦਰ ਮੋਦੀ ਨੇ ਆਪਣੀ ਰੈਲੀ। ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਸੀਗਾ ਕਿ ਸਾਰਿਆਂ ਨੇ ਇਕੱਠ ਕਰਨਾ ਹੈ ਔਰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਇਕੱਠੇ ਹੋਣਾ ਹੈ। ਤੇ ਨਰਿੰਦਰ ਮੋਦੀ ਸਾਹਿਬ ਨੇ ਇਸ ਲਈ ਕਰੀ ਕਿ ਆਪਾਂ ਵੀ ਦੁਨੀਆ ਦਾ ਧਿਆਨ ਭੰਗ ਕਰੀਏ, ਟੀਵੀ ਤੇ ਲੋਕ ਇੱਧਰ ਹੀ ਨਾ ਚਿਪਕੇ ਰਹਿਣ ਇਹ, ਕਿਉਂਕਿ ਜੇ ਇੱਕ ਦੇ ਦੁੱਖ ਨੂੰ ਸੁਣੀ ਜਾਈਏ, ਦੂਜਾ ਆਵੇ ਉਹ ਵੀ ਦੁਖੀਆ, ਤੀਜਾ ਆਵੇ ਉਹ ਵੀ ਦੁਖੀਆ, ਤਾਂ ਫਰਕ ਪੈਂਦਾ ਹੈ। ਇਹਦੇ ਵਿੱਚ ਜਨਤਾ ਦੇ ਦਿਮਾਗ ਵਿੱਚ ਇਹ ਗੱਲ ਜਾਂਦੀ ਹੈ, ਨਹੀਂ ਵਾਕਈ ਯਾਰ ਵਿਚਾਰਿਆਂ ਨਾਲ ਧੱਕਾ ਹੁੰਦਾ ਹੈ, ਤੇ ਕਿਉਂ ਨਾ ਆਪਾਂ ਵੀ ਮਹਾਂ ਰੈਲੀ, ਵੱਡੀ ਸਾਰੀ ਰੈਲੀ ਰੱਖ ਕੇ ਆਪਾਂ ਵੀ ਇਹ ਲੋਕਾਂ ਦਾ ਦਿਮਾਗ, ਆਪਣੇ ਚੈਨਲ ਜਿੰਨੇ ਗੋਦੀ ਮੀਡੀਆ ਵਾਲੇ ਨੇ ਉਹਨਾਂ ਦਾ ਧਿਆਨ ਇੱਧਰ ਖਿੱਚੀਏ। ਸੋ ਇਹਦੀ ਇੱਕ ਖਾਸ ਗੱਲ ਰਹੀ ਕਿ ਇਹਨਾਂ ਦੀ ਜਿਹੜੀ ਹੈ ਇੰਡੀਆ ਗਠਬੰਧਨ ਦੀ ਰੈਲੀ, ਇਹਦੇ ਵਿੱਚ ਗੋਦੀ ਮੀਡੀਆ ਬਿਲਕੁਲ ਨਹੀਂ ਦਿਖੀ। ਵੱਡੇ ਵੱਡੇ ਚੈਨਲਾਂ ਨੇ ਮਾੜਾ ਮੋਟਾ ਇਹਨਾਂ ਦਾ ਕੋਈ ਯੋਗਦਾਨ ਨਹੀਂ ਪਾਇਆ। ਕੀ ਹੈ, ਇਹਨਾਂ ਦੇ ਆਪਣੇ ਜਿਹੜੇ ਹਮਦਰਦ ਚੈਨਲ ਸੀਗੇ, ਆਪਣੇ ਇਹਨਾਂ ਦੇ ਨਾਲ ਸੰਬੰਧ ਰੱਖਣ ਵਾਲੇ ਜਾਂ ਇਹਨਾਂ ਦੇ ਦੁੱਖ ਨੂੰ ਸਮਝਣ ਵਾਲੇ ਚੈਨਲ, ਜਾਂ ਬਿਲਕੁਲ ਬੇਬਾਕ ਤੇ ਬੇਫਿਕਰ ਚੈਨਲ ਜਿਨ੍ਹਾਂ ਦੀ ਆਵਾਜ਼ ਜਿਸ ਹੱਕ ਤੇ ਸੱਚ ਲਈ ਲੜਾਈ ਲਈ ਖੜ੍ਹਦੇ ਨੇ ਉਹ ਸਨ। ਬਾਕੀ ਵਿਕਾਊ ਮੀਡੀਆ ਸਾਰੀ ਗੋਲ ਸੀ, ਉਹਨਾਂ ਦੀ ਸਾਰਾ ਫੋਕਸ ਮੋਦੀ ਸਾਹਿਬ ਦੇ ਭਾਸ਼ਣ ਤੇ ਸੀ। ਸੋ ਇਹਦੇ ਵਿੱਚ ਨੇਤੇ ਜਿੰਨੇ ਵੀ ਸੀ, ਕੇਜਰੀਵਾਲ ਜੇਲ੍ਹ ਚੋਂ ਸੁਣਦੇ ਹੋਣਗੇ। ਹੁਣ ਇੰਡੀਆ ਗਠਬੰਧਨ ਦੇ ਵਿੱਚ ਜਿੰਨੀਆਂ ਵੀ ਭਾਰਤ ਦੀਆਂ ਪਾਰਟੀਆਂ ਨੇ ਸਾਰੀਆਂ ਇੱਕ ਪਾਸੇ, ਨਰਿੰਦਰ ਮੋਦੀ ਇਕੱਲਾ ਇੱਕ ਪਾਸੇ। ਬੰਦੇ ਨੂੰ ਦਬਾਉਣ ਲਈ ਸਾਰੇ ਇੰਡੀਆ ਨੂੰ ਇਕੱਠਾ ਹੋਣਾ ਪੈ ਰਿਹਾ ਹੈ ਤੇ ਉਹ ਫਿਰ ਵੀ ਨਹੀਂ ਦਬ ਰਿਹਾ, ਔਰ ਹੈਗਾ ਵੀ ਸਿਰੇ ਦਾ ਕ੍ਰਿਮੀਨਲ ਹੈ। ਇਹ ਕਿਹੋ ਜਿਹਾ ਭਾਣਾ ਵਰਤਾਇਆ ਮਹਾਰਾਜ ਨੇ ਵੀ ਇੱਕ ਐਡਾ ਜ਼ੁਲਮੀ ਤੇ ਐਡਾ ਕ੍ਰਿਮੀਨਲ ਪਾਰਟੀ ਔਰ 2 ਨੰਬਰ ਦੇ ਬੰਦੇ ਸਾਰੇ ਕਾਤਲ, ਅਪਰਾਧੀ ਔਰ ਜਿੰਨੇ ਘੁਟਾਲੇਬਾਜ਼ ਨੇ ਉਹ ਸਾਰੇ bjp ਵਿੱਚ ਨੇ, ਔਰ ਇੱਧਰੋਂ ਉੱਧਰੋਂ ਜਿਹੜੇ ਖਿੱਚੇ ਜਾ ਰਹੇ ਨੇ ਚੋਰ, ਉਹ ਵੀ bjp ਉਹਨਾਂ ਨੂੰ ਐਕਸੈਪਟ ਕਰ ਰਹੀ ਹੈ। ਤੇ ਮਤਲਬ ਦੂਜਿਆਂ ਨੂੰ ਭ੍ਰਸ਼ਟਾਚਾਰੀ ਦੱਸੇ ਰਹੇ ਸਾਰਿਆਂ congress, ਆਮ ਆਦਮੀ, ਹੋਰ ਪਾਰਟੀਆਂ ਦੇ ਖਾਤੇ ਵੀ ਸੀ, ਇਹਨਾਂ ਦੇ ਖਾਤੇ ਵੀ ਖੁੱਲ੍ਹੇ। ਸੋ ਇਹ ਫਿਰਦੇ ਨੇ ਜੰਗਲ ਵਿੱਚ ਖੁੱਲ੍ਹੇ, ਤਾਂ ਫਿਰ ਇਹੋ ਜਿਹੇ ਬੰਦੇ ਨੂੰ ਫਿਰ ਸ਼ੇਰ ਤਾਂ ਕਹਿਣਾ ਹੀ ਪਊਗਾ, ਕਿਉਂਕਿ ਇੱਕ ਪਾਸੇ ਇੱਕ ਹੋਵੇ, ਇੱਕ ਪਾਸੇ 1000 ਬੰਦਾ ਹੋਵੇ ਤੇ ਉਹਦਾ ਮੁਕਾਬਲਾ ਹੋਵੇ ਔਰ ਮੁਕਾਬਲੇ 'ਚ ਫਿਰ ਭਾਰੀ ਪਵੇ। ਇਸ ਕਰਕੇ ਇਹ ਸ਼ਬਦ ਵੀ ਵਰਤਿਆ ਜਾਣਾ ਹੁਣ, ਭਾਵੇਂ ਉਹ ਧੱਕਾ ਸਮਝ ਲਓ, ਭਾਵੇਂ ਉਹਦਾ ਦਿਮਾਗ ਸਮਝ ਲਓ, ਭਾਵੇਂ ਉਹਦੀ ਤਾਨਾਸ਼ਾਹੀ ਸਮਝ ਲਓ। ਸੋ ਇਸ ਗਠਬੰਧਨ ਦੇ ਵਿੱਚ ਕਿੱਡੇ ਕਿੱਡੇ ਵੱਡੇ ਨਾਮ ਨੇ, ਆਪਣਾ ਭਗਵੰਤ ਮਾਨ, ਕੇਜਰੀਵਾਲ, ਰਾਹੁਲ, ਸੋਨੀਆ, ਸ਼ਰਦ ਪਵਾਰ ਤੇ ਆਹ ਚੰਪਾ ਚਰੋਨ, ਅਖਿਲੇਸ਼ ਯਾਦਵ, ਤੇਜਸਵੀ ਯਾਦਵ, ਸੀਤਾਰਾਮ ਯੇਚੁਰੀ, ਫਾਰੂਖ ਅਬਦੁੱਲਾ, ਆਰਿਆ ਭੱਟ, ਮਹਿਬੂਬਾ ਮੁਫਤੀ, ਓਬਰਾਇਨ, ਕਲਪਨਾ ਸੋਰੇਨ, ਹੋਰ ਵੀ ਕਈ ਚੀਜ਼ਾਂ ਨੇ, ਕਈ ਨੇਤਿਆਂ ਜਿਨ੍ਹਾਂ ਦੇ ਨਾਮ ਇਹਨਾਂ ਵਿੱਚ ਮੈਂ ਨਹੀਂ ਲਏ, ਬੜੀ ਲੰਮੀ ਲਿਸਟ ਹੈ। ਸੋ ਸਾਰਾ ਇੰਡੀਆ ਦੇ ਜਿੰਨੇ ਗਰੁੱਪ ਨੇ, ਜਿੰਨੀਆਂ ਪਾਰਟੀਆਂ ਨੇ, ਉਹਨਾਂ ਨੂੰ ਮਿਲਾ ਕੇ ਇੱਕ ਪਾਰਟੀ ਬਣਾ ਲਈ ਹੈ, ਇੰਡੀਆ ਗਠਬੰਧਨ। ਹੁਣ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਆਵਾਜ਼ ਚੁੱਕੀ ਹੈ, ਲੋਕਾਂ ਤੱਕ ਦਰਦ ਪਹੁੰਚਾਇਆ, ਪਰ ਸਵਾਲ ਇਸ ਗੱਲ ਦਾ ਉੱਠਦਾ ਹੈ ਕਿ ਜੇ ਇੰਨੇ ਸਾਰਾ ਭਾਰਤ ਇੱਕ ਪਾਸੇ, ਸਾਰੀਆਂ ਪਾਰਟੀਆਂ ਇੱਕ ਪਾਸੇ ਔਰ ਇਕੱਲਾ ਮੋਦੀ ਇੱਕ ਪਾਸੇ, ਜੇ ਅਜੇ ਵੀ ਨਾ ਇਹਨਾਂ ਤੋਂ ਹਰਿਆ ਤਾਂ ਫਿਰ ਇਹ ਕਿੱਥੇ ਮੂੰਹ ਦੇਣਗੇ, ਕਿੱਥੇ ਨੱਕ ਦੇਣਗੇ? ਫਿਰ ਤਾਂ ਇਹਨਾਂ ਦਾ ਮਰ ਜਾਣਾ ਬਿਹਤਰ ਹੈ, ਕਿਉਂਕਿ ਸਾਰੇ ਜਣੇ ਮਿਲ ਕੇ ਵੀ ਨਹੀਂ ਉਹਨੂੰ ਹਰਾ ਪਾਏ ਤਾਂ ਫਿਰ ਇਹਨਾਂ ਦਾ ਬਣੂ ਕੀ? ਔਰ ਇਹਨਾਂ ਤੋਂ ਨਹੀਂ ਜੇ ਹਰਨਾ, ਉਹਦੇ ਕਾਰਨ ਇੱਕ ਸਭ ਤੋਂ ਵੱਡਾ ਕਾਰਨ ਜਿਹੜਾ ਬੈਲਟ ਪੇਪਰ ਤੇ ਚੁਣਾਵ ਨਹੀਂ ਹੋ ਰਿਹਾ, ਆ ਮਸ਼ੀਨ ਨਾਲ ਹੋ ਰਿਹਾ। ਜਿੰਨਾ ਚਿਰ ਇਹ ਮਸ਼ੀਨੀ ਯੁੱਗ ਦਾ ਇਸਤੇਮਾਲ ਰਹੂਗਾ, ਓਨਾ ਚਿਰ ਮੋਦੀ ਨਹੀਂ ਹਾਰ ਸਕਦਾ। ਬਟਨ ਜਿਹੜਾ ਮਰਜ਼ੀ ਦੱਬੋ, ਜਾਂਦਾ ਕਮਲ ਤੇ ਹੈ। ਸੋ ਦੋਸਤੋ, ਜਦ ਤੱਕ evm ਹੈ, evm ਨਾਲ ਵੋਟ ਪੈਣੀ ਹੈ, ਓਨਾ ਚਿਰ ਮੋਦੀ ਸਾਹਿਬ ਨੂੰ ਕੋਈ ਨਹੀਂ ਹਰਾ ਸਕਦਾ। ਇਹ ਜ਼ੋਰ ਜਿਹੜੇ ਹਾਈ ਕੋਰਟ ਦੇ ਵਕੀਲ ਲਾ ਰਹੇ ਸੀਗੇ, ਉਹਨਾਂ ਤੇ ਕੇਸ ਪਏ, ਉਹਨਾਂ ਨੇ ਧਰਨੇ ਦਿੱਤੇ, ਉਹਨਾਂ ਨੇ ਜਲੂਸ ਕੱਢਿਆ evm ਦੇ ਖਿਲਾਫ। ਸੋ ਉਦੋਂ ਇਹ ਚੁੱਪ ਰਹੇ, ਉਦੋਂ ਇਹਨਾਂ ਨੂੰ ਉਹਨਾਂ ਦੇ ਨਾਲ ਲੱਗਣਾ ਚਾਹੀਦਾ ਸੀ। ਹਾਲੇ ਵੀ ਕੁਛ ਨਹੀਂ ਵਿਗੜਿਆ, ਹਾਲੇ ਵੀ ਇਹੀ ਜ਼ੋਰ ਪਾਉਣ ਕਿ ਅਸੀਂ ਚੁਣਾਵ ਹੋਣ ਹੀ ਨਹੀਂ ਦੇਣਾ ਹਿੰਦੁਸਤਾਨ ਦੇ ਵਿੱਚ ਕਿਤੇ ਵੀ। ਔਰ ਜੇ ਅਗਰ ਚੁਣਾਵ evm ਨਾਲ ਹੁੰਦਾ ਤੇ ਬੈਲਟ ਪੇਪਰ ਨਾਲ ਹੁੰਦਾ ਤੇ ਮੋਦੀ ਸਾਹਿਬ ਜਾ ਰਹੇ ਨੇ, evm ਨਾਲ ਹੁੰਦਾ ਤੇ ਪੂਰਾ ਇੰਡੀਆ ਗਰੁੱਪ ਜਾ ਰਿਹਾ, india gathbandhan ਜਾ ਰਿਹਾ। ਸੋ evm ਹੈ ਤਾਂ ਮੋਦੀ ਹੈ, evm ਗਈ ਤਾਂ ਮੋਦੀ ਗਿਆ। ਇਹ ਗੱਲ ਨੂੰ ਇਹਨਾਂ ਨੂੰ ਦਿਮਾਗ 'ਚ ਪਾ ਲੈਣਾ ਚਾਹੀਦਾ। ਸੋ ਸਰਾਸਰ ਧੱਕਾ ਹੋ ਰਿਹਾ ਇਹਨਾਂ ਦੇ ਨਾਲ, ਈਡੀ ਤੋਂ ਲੈ ਕੇ ਜਿੰਨੇ ਵੀ ਘੁਟਾਲੇ ਇਹਨਾਂ ਨਾਲ ਪੈ ਰਹੇ ਨੇ, ਸਹੀ ਤਾਂ ਹੋਣਗੇ ਵੀ, ਪਰ ਇਹਨਾਂ ਦੇ ਆ ਕੇ ਵੋਟਾਂ ਦੇ ਵਿੱਚ ਇਹਨਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਜੋ ਤੂੰ ਕਰੇ ਤਾਂ ਉਹ ਸਾਰਾ ਜਾਇਜ਼ ਹੈ, ਹੋਰ ਕਰੇ ਤਾਂ ਨਜਾਇਜ਼ ਹੈ, ਉਹ ਹਿਸਾਬ ਹੋ ਗਿਆ। ਸੋ ਇਹ ਚੁਣਾਵ ਨਹੀਂ ਜਿੱਤ ਸਕਦੇ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਇੰਡੀਆ ਗਠਬੰਧਨ ਨੂੰ। ਤੇ ਭਾਰਤ ਦੀ ਜਨਤਾ ਜਿਹੜੀ ਹੈ, ਉਹ ਜਿਹੜੀ ਪੜ੍ਹੇ ਲਿਖੇ ਲੋਕ ਨੇ, ਉਹ ਜ਼ਰੂਰ ਇਸ ਚੀਜ਼ ਨੂੰ ਸੋਚਣਗੇ, ਵੋਟਾਂ ਇਹਨਾਂ ਨੂੰ ਪੈਣਗੀਆਂ ਵੀ, ਪਰ ਮੇਨ ਕਾਰਨ ਜਿਹੜਾ ਲੋਕਾਂ ਦੇ ਵਿੱਚ ਅਨਪੜ੍ਹਤਾ। ਇੱਕ ਹੀ ਮੁੱਦਾ, ਮੰਦਰ ਬਣਾਇਆ ਮੋਦੀ ਨੇ, ਮੋਦੀ ਨਾ ਹੁੰਦਾ ਤਾਂ ਰਾਮ ਮੰਦਰ ਬਣਨਾ ਹੀ ਨਹੀਂ ਸੀ। ਚਲੋ ਰਾਮ ਮੰਦਰ ਬਣ ਗਿਆ, ਹੁਣ ਸਰਕਾਰ ਹਮੇਸ਼ਾ ਉਹਨਾਂ ਦੀ ਬਣੂਗੀ। ਇਹਨਾਂ ਦਾ ਰਾਮ ਮੰਦਰ ਤੋਂ ਬਿਨਾਂ ਹੋਰ ਕੁਝ ਨਹੀਂ ਬਣਨਾ। ਭੁੱਖੇ ਮਰੋ, ਨੰਗੇ ਰਹੋ, ਚੋਰੀਆਂ ਕਰੋ, ਠੱਗੀਆਂ ਕਰੋ, ਬਦਮਾਸ਼ੀਆਂ ਕਰੋ, ਇਹ ਤੁਹਾਡਾ ਕੰਮ ਹੈ। ਤੇ ਜੇ ਤੁਸੀਂ ਰਾਮ ਮੰਦਰ ਬਣਾ ਕੇ ਇਹ ਸਾਰੀਆਂ ਸਹੂਲਤਾਂ ਤੁਹਾਨੂੰ ਮਿਲਦੀਆਂ ਨੇ ਤਾਂ ਠੀਕ ਹੈ, ਰਾਮ ਮੰਦਰ ਬਣ ਗਿਆ। ਤੇ ਜੇ ਰੋਟੀ ਤੁਹਾਨੂੰ ਦਸਾਂ ਨੌਆਂ ਦੀ ਕਿਰਤ ਨਾਲ ਹੀ ਮਿਲਣੀ ਹੈ ਤੇ ਭਾਈ ਉਹ ਤਾਂ ਫਿਰ ਮੰਦਰ ਦਾ ਕੋਈ ਫਾਇਦਾ ਨਹੀਂ ਹੋ ਗਿਆ। ਮੰਦਰ, ਮਸੀਤਾਂ, ਗੁਰਦੁਆਰੇ ਰੱਬ ਦਾ ਘਰ ਜ਼ਰੂਰ ਨੇ, ਇਬਾਦਤ ਕਰਨ ਲਈ ਜ਼ਰੂਰ ਨੇ, ਪਰ ਇਹਨਾਂ ਤੋਂ ਜੇ ਦੇਖਿਆ ਜਾਏ ਤਾਂ ਜ਼ਿੰਦਗੀ ਔਰ ਰੋਜ਼ੀ ਰੋਟੀ ਦਾ ਕਿਤੇ ਸਵਾਲ ਜਿਹੜਾ ਦਸਾਂ ਨੌਂ ਕਿਰਤ ਨਾਲ ਜੁੜਿਆ, ਉਹ ਇੱਦਾਂ ਹੀ ਮਿਲਣਾ। ਜੇ ਮੰਦਰਾਂ, ਮਸੀਤਾਂ, ਗੁਰਦੁਆਰਿਆਂ 'ਚ ਜਾ ਕੇ ਬੰਦੇ ਨੂੰ ਲੱਖਾਂ ਰੁਪਈਆ, ਕਰੋੜਾਂ, ਬਹੁਤ ਜ਼ਿਆਦਾ ਧਨ ਆਪਣੇ ਆਪ ਆਉਂਦਾ ਹੋਵੇ ਤਾਂ ਫਿਰ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ ਹੀ ਸਾਰੇ ਲੋਕ ਬੈਠੇ ਰਹਿਣ ਸਵੇਰ ਤੋਂ ਸ਼ਾਮ ਤੱਕ। ਸੋ ਉਹ ਇੱਕ ਆਪਣਾ ਨਿਯਮ ਹੈ, ਨਿਤ ਨੇਮ ਹੈ, ਉਹ ਕਰਨਾ ਵੀ ਜ਼ਰੂਰੀ ਹੈ ਇਨਸਾਨ ਨੂੰ ਆਪਣਾ ਜੀਵਨ ਸਫਲ ਕਰਨ ਲਈ। ਉੱਧਰ ਜਿਹੜੇ ਦੋ ਹੱਥ ਦਿੱਤੇ ਨੇ ਰੱਬ ਨੇ, ਇਹ ਮਿਹਨਤ ਕਰਨ ਲਈ ਦਿੱਤੇ ਨੇ, ਕਰੋਗੇ ਤਾਂ ਹੀ ਕੁਛ ਆਊਗਾ। ਬਾਕੀ ਰੱਬ ਐਡਾ ਕਮਲਾ ਨਹੀਂ ਹੈਗਾ ਕਿ ਤੁਹਾਡੇ ਘਰ ਬੋਰੀਆਂ ਨੋਟਾਂ ਦੀ ਸੁੱਟੀ ਜਾਵੇ। ਸੋ ਦੋਸਤੋ, ਇਹ ਜਿਹੜਾ ਇੰਡੀਆ ਗਠਬੰਧਨ ਹੈ, ਇਹਨਾਂ ਦਾ ਸਾਰਿਆਂ ਦਾ ਮੁਕਾਬਲਾ ਮੋਦੀ ਸਾਹਿਬ ਨਾਲ ਹੈ ਔਰ ਮੋਦੀ ਦਾ ਮੁਕਾਬਲਾ ਕਿਸੇ ਨਾਲ ਨਹੀਂ। ਉਹਦਾ ਉਹਦੇ ਕੋਲ ਇੱਕ ਐਡਾ ਕੁ ਪੁਰਜਾ ਹੈ, ਉਹਦਾ ਨਾਮ ਹੈ evm। EVM ਹੈ ਤਾਂ ਮੋਦੀ ਨੂੰ ਹਰਾਉਣਾ ਮੁਸ਼ਕਿਲ ਹੈ। ਤੇ ਇਹੀ ਵੀਡੀਓ ਜਿਹੜੀ ਹੈ ਅੱਜ ਦਾ ਜਿੰਨਾ ਨਿਚੋੜ ਤੁਹਾਨੂੰ ਸਾਰਾ ਦੱਸਿਆ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਯਾਰ ਇਹਨੂੰ ਸਬਸਕ੍ਰਾਈਬ ਕਰਾ ਦਿਓ, ਸਬਸਕ੍ਰਾਈਬ ਕਰ ਦਿਓ ਮੇਰੇ ਵੀਰ। ਥੋੜ੍ਹੇ ਜਿਹੇ ਸਬਸਕ੍ਰਾਈਬਰ ਘੱਟ ਨੇ, ਟਾਈਮ ਤਾਂ ਆਪਣਾ 10-15 ਹਜ਼ਾਰ ਘੰਟੇ ਤੋਂ ਵੀ ਤਾਂ ਹੋਇਆ ਪਿਆ, ਔਰ ਸਬਸਕ੍ਰਾਈਬਰ ਜਿੱਦਣ 1000 ਹੋ ਗਏ ਉੱਦਣ ਹੀ ਇਹ ਚੈਨਲ ਮੋਨਟਾਈਜ਼ ਹੋ ਜਾਣਾ, ਔਰ ਮੋਨਟਾਈਜ਼ ਤੋਂ ਬਾਅਦ ਫਿਰ ਇਹਨੂੰ ਆਊਗਾ ਮਜ਼ਾ, ਫਿਰ ਇਹ ਗਰੋ ਹੋਊਗਾ ਦੱਬ ਕੇ। ਅਜੇ ਤਾਂ ਜ਼ੋਰ ਲਾ ਕੇ ਹੁਣ ਕਰਾਉਣਾ ਪੈ ਰਿਹਾ, ਆਪ ਨੂੰ ਜ਼ੋਰ ਲਾਉਣਾ ਪੈ ਰਿਹਾ ਤਾਂ ਤੁਹਾਡਾ ਲੱਗਦਾ, ਉਸ ਤੋਂ ਬਾਅਦ ਤਾਂ ਫਿਰ ਪਤਾ ਹੀ ਨਹੀਂ ਵੀਡੀਓ ਕਿੱਥੇ ਕਿੱਥੇ ਚਲੀ ਜਾਇਆ ਕਰਨੀ ਹੈ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਭ ਦਾ।